ਬਾਕੀ ਸਾਰਾ ਪਿੰਡ ਹੋਣਾ ਹੈਗਾ। ਬਾਕੀ ਤੁਸੀਂ ਇਹਨਾਂ ਨੇ 15 ਮਿੰਟ ਬਾਅਦ ਚੱਲ ਜਾਣਾ।
ਆ ਜਾਓ, ਆ ਜਾਓ, ਤੁਰਿਓ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ ਭਾਜੀ? ਹੋਰ ਸੁਣਾਓ, ਸਿਹਤਾਂ ਠੀਕ ਠਾਕ ਜੀ? ਆ ਗਿਆ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਇਹਨਾਂ ਦੀ ਗੱਲ ਸੁਣ ਲਓ, ਆਪਣੀ ਦੱਸ ਲਓ। ਤੁਹਾਡੀ ਗੱਲ ਸੁਣੇ ਲਈ ਹੈਂ? ਤੁਸੀਂ ਦੱਸ ਦਿੱਤਾ, ਵੋਟ ਪਾ ਦੇਣੀ ਆ ਬਾਅਦ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ Nawanshahr. ਮੇਰਾ ਪਿਆਰਾ ਵੀਰ ਨਿਸ਼ਾਨਵੀਰ ਸਿੰਘ, ਜਿਹੜਾ ਕਿ ਜ਼ਿਲ੍ਹਾ ਪ੍ਰੀਸ਼ਦ ਜੋਨ ਨੋਰਾ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ, ਤੇ ਸਾਡੀ ਭੈਣ ਜਸਵਿੰਦਰ ਕੌਰ ਬਲਾਕ ਸੰਮਤੀ ਸਲੋਹ ਜ਼ੋਨ ਤੋਂ ਜਿਹੜੇ ਬਲਾਕ ਸੰਮਤੀ ਦੇ ਉਮੀਦਵਾਰ ਨੇ। ਸੋ ਇਹਨਾਂ ਦੋਨਾਂ ਕੈਂਡੀਡੇਟਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਜਿਹੜਾ ਅਸੀਂ ਮੇਰੇ ਨਾਲ ਨਗਰ ਦੇ ਪਿੰਡ ਪੁੰਨੂ ਮਜਾਰੇ ਦੇ ਸਰਪੰਚ ਸਾਹਿਬ ਤੇ ਸਾਡੇ ਆਮ ਆਦਮੀ ਪਾਰਟੀ ਦੇ ਬੂਥ ਪ੍ਰਧਾਨ ਇੱਥੋਂ ਤੋਂ ਬੇਅੰਤ ਵੀਰ ਜੀ ਤੇ ਸਮੁੱਚੇ ਨਗਰ ਦੀ ਸਾਰੀ ਟੀਮ, ਨਿਸ਼ਾਨ ਵੀਰ ਦੇ ਨਾਲ ਜਿੰਨੀ ਯੂਥ ਦੀ ਟੀਮ ਆ, ਇਹ ਸਾਰੇ ਵੀਰ ਅਸੀਂ ਕੱਲੇ ਕੱਲੇ ਘਰ ਜਾ ਕੇ ਲੋਕਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰ ਰਹੇ ਹਾਂ ਕਿ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨਿਸ਼ਾਨਵੀਰ ਸਿੰਘ ਨੂੰ ਤੇ ਬਲਾਕ ਸੰਮਤੀ ਸਲੋਹ ਦੇ ਉਮੀਦਵਾਰ ਜਸਵਿੰਦਰ ਕੌਰ ਨੂੰ ਵੱਧ ਚੜ੍ਹ ਕੇ ਜਿਹੜਾ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ। ਔਰ ਪਿੰਡ ਪੁੰਨੂ ਮਜਾਰੇ ਦੇ ਵਿੱਚ ਸਾਨੂੰ ਵੋਟਰਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ। ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਪਿੰਡ ਦੇ ਮਾਣਯੋਗ ਸਰਪੰਚ ਸਾਹਿਬ ਦਾ ਤੇ ਭਾਜੀ ਬੇਅੰਤ ਜੀ ਦਾ, ਜਿਨ੍ਹਾਂ ਨੇ ਸਾਡਾ ਹੌਸਲਾ ਅਫਜ਼ਾਈ ਕਰਦਿਆਂ ਵੀਰ ਨਿਸ਼ਾਨ ਨੂੰ ਤੇ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਨੂੰ ਕੱਲੇ ਕੱਲੇ ਨਾਲ ਰੂਬਰੂ ਕਰਾਇਆ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।